ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਆਏ ਸੀ ਜੀ, ਬਰਗਾੜੀ ਦੇ ਨਾਲ ਪੈਂਦਾ ਪਿੰਡ। ਬਾਈ ਕੋਲੇ ਨਾ ਦੋ ਰਿਪੀਟਰ ਗਾਵਾਂ ਜੀ, ਇੱਕ ਆ ਸਾਹਮਣੀ ਗਾਂ, ਇਹ ਅੱਜ ਹੀਟ ਛੱਡ ਚੁੱਕੀ ਹੈ ਜੀ। ਠੀਕ ਹੈ, ਇਹਦੇ ਆਪਾਂ ਸੀਮਨ ਨਹੀਂ ਲਾਇਆ ਗਾ, ਦਵਾਈ ਭਰੀ ਹੈ। ਪਹਿਲਾਂ ਇਹਦੇ ਗੰਨ ਕ੍ਰੋਸ ਕਰਕੇ ਦੇਖੀ, ਮੈਨੂੰ ਇਹ ਹੈ ਇਹ ਥੋੜੀ ਜਿਹੀ ਨਾ ਇਹ ਗਾਵਾਂ 'ਚ ਕਈ ਵਾਰੀ ਗੰਨ ਦੀ ਦਿੱਕਤ ਹੁੰਦੀ ਹੈ, ਮੈਨੂੰ ਇਹ ਲੱਗਿਆ ਵੀ ਇਹ ਨਾ ਹੋਵੇ ਗੰਨ ਨਾ ਪਾਸ ਹੁੰਦੀ ਹੋਵੇ ਤਾਂ ਨਾ ਰਹਿੰਦੀ ਹੋਵੇ, ਪਰ ਗੰਨ ਇਹਦੇ ਵਧੀਆ ਕ੍ਰੋਸ ਹੋ ਗਈ ਜੀ। ਪਹਿਲਾਂ ਗੰਨ ਕ੍ਰੋਸ ਕਰਕੇ ਉਸ ਤੋਂ ਬਾਅਦ ਇਹਦੇ ਦਵਾਈ ਭਰੀ ਹੈ, ਵੀ ਮੈਨੂੰ ਲੱਗਿਆ ਵੀ ਗੰਨ ਕ੍ਰੋਸ ਹੋ ਗਈ ਆ ਤੇ ਅੰਦਰੋਂ ਬਲੱਡ ਆਇਆ ਨਾਲ ਲੱਗਿਆ ਸ਼ੀਤ ਦੇ, ਤੇ ਵੀ ਇਹ ਹੀਟ ਛੱਡ ਚੁੱਕੀ ਹੈ ਗਾਂ। ਕਿਉਂ ਹੀਟ ਬਾਹਲੀ ਰੱਖਦੀਆਂ ਨਹੀਂ ਆ, ਬਾਈ ਨੂੰ ਮੈਂ ਦੱਸ ਕੇ ਹਟਿਆ ਵੀ ਇਹ ਬਾਹਲੀ ਲੰਮੀ ਹੀਟ ਨਹੀਂ ਰੱਖਦੀਆਂ, ਦੋਗਲਾ ਪਾਣਾ ਗਾਂ ਮੱਝਾਂ ਵਾਲੀ ਹੀਟ ਹੁੰਦੀ ਹੈ। ਇਹਦੇ ਬਸ 18 ਘੰਟਿਆਂ ਬਾਅਦ ਟੀਕਾ ਭਰਿਆ ਜਾਊਗਾ, ਫਿਰ ਗੱਭਣ ਹੋ ਜਾਊਗੀ ਜੀ। ਦੋਗਲੀਆਂ ਗਾਵਾਂ ਵਾਲੇ ਜਿਹੜੇ ਆ ਮੋਟੇ ਪਿੰਡੇ ਦੀਆਂ ਗਾਵਾਂ ਵਾਲੇ ਇਹ ਚੀਜ਼ ਦਾ ਧਿਆਨ ਰੱਖਣ ਵੀ ਤੀਜੇ ਦਿਨ ਟੀਕਾ ਭਰੇ ਦੇ ਇਹ ਗਾਂ ਗੱਭਣ ਨਹੀਂ ਹੁੰਦੀ ਗੀ। ਇੱਕ ਬਾਈ ਦੀ ਇਹ ਗਾਂ ਹੈ, ਇਹ ਵੀ ਰਿਪੀਟਰ ਹੈ। ਇਹਦੇ ਕਿੰਨੇ ਵਾਰੀ ਭਰਾਇਆ ਬਾਈ?
ਇਹਦੇ ਤਿੰਨ ਵਾਰੀ ਭਰਾਇਆ ਜੀ।
ਇਹਦੇ ਵੀ?
ਹਾਂਜੀ, ਇਹ ਢੱਠੇ ਤੋਂ ਵੀ ਕ੍ਰੋਸ ਕਰਵਾਈ ਸੀ, ਕਿਹੜਾ ਦੋ ਵਾਰੀ ਟੀਕੇ ਭਰਾਏ।
ਦੋ ਵਾਰੀ ਟੀਕੇ ਭਰਾਏ। ਨੇੜੇ ਆ ਜਾ ਥੋੜਾ ਜਿਹਾ। ਅੱਛਾ, ਦੋ ਵਾਰੀ ਇਹਦੇ ਟੀਕੇ ਭਰਾਏ ਆ ਤੇ ਇੱਕ ਵਾਰੀ ਮਤਲਬ ਢੱਠੇ ਤੋਂ ਬਣਾਈ ਆ, ਨਹੀਂ ਰਹੀ ਹਨਾ?
ਇੱਕ ਵਾਰੀ ਸਾਨ ਤੋਂ ਨਹੀਂ ਰਹੀ।
ਤੇ ਨੰਬਰ YouTube ਤੋਂ ਹੀ ਲਿਆ ਸੀ?
ਹਾਂ, YouTube ਤੋਂ ਫਿਰ ਵੀਡੀਓ ਵੇਖੀਆਂ ਸੀ।
ਮੈਂ ਅੱਜ ਆਇਆ ਬਾਈ ਤੇਰੇ, ਤੈਨੂੰ ਚੰਗਾ ਲੱਗਿਆ, ਤਸੱਲੀ ਹੋਈ ਮਨ ਨੂੰ ਵੀ ਆ ਠੀਕ ਹੈ?
ਸੰਤੁਸ਼ਟੀ ਹੋਈ ਮਨ ਨੂੰ ਜੀ।
ਹਾਂ।
ਚੈੱਕ ਕਰੀਆਂ ਦੋ ਦੋ।
ਪੈਸੇ ਵੀ ਬਾਹਲੇ ਤਾਂ ਨਹੀਂ ਲਏ?
ਨਹੀਂ, ਜਾਇਜ਼।
ਕਿਉਂ ਮੇਰੇ ਏਰੀਏ 'ਚ ਹੀ ਪਿੰਡ ਪੈਂਦਾ ਜੀ, ਐਵੇਂ ਮੈਂ ਤੁਹਾਨੂੰ ਕਹਾਂ ਵੀ ਮੈਂ ਕੋਈ ਖਰਚਾ ਲਿਆ ਬਾਈ ਤੋਂ। 20-30 ਕਿਲੋਮੀਟਰ ਤੱਕ ਆਪਾਂ ਕਦੇ ਨਹੀਂ ਸੋਚਿਆ, ਕਿਉਂ ਢਿੱਲਵਾਂ ਤੱਕ ਮੇਰੇ ਕੋਲੇ ਕੰਮ ਵਧੀਆ ਜੀ। ਬੁਰਜ ਜਵਾਹਰ ਸਿੰਘ ਵਾਲਾ ਕੋਈ ਬਾਹਲਾ ਨਹੀਂ, ਮੇਰੇ ਪਿੰਡੋਂ 25-30 ਕਿਲੋਮੀਟਰ ਹੈ। ਠੀਕ ਹੈ, ਦੋਵਾਂ ਗਾਵਾਂ ਦੇ ਦਵਾਈ ਭਰੀ ਹੈ ਜੀ, ਬਾਈ ਨੂੰ ਟ੍ਰੀਟਮੈਂਟ ਦੱਸਤਾ ਇਹਦੇ। ਰੱਬ ਸੁੱਖ ਰੱਖੇ, ਤੁਹਾਨੂੰ ਗੱਭਣ ਦੀਆਂ ਵੀ ਵੀਡੀਓ ਪਾਵਾਂਗੇ ਜੀ। ਊਂ ਬਾਈ ਦਾ ਕੰਮ ਵਪਾਰ ਲੈਣ ਦਾ ਵੀ ਹੈ, ਵੈਸੇ ਦੁੱਧ ਤੇ ਕੰਮ ਕਰਦਾ ਬਾਈ। ਕਿੰਨਾ ਦੁੱਧ ਪਾ ਦਿੰਦਾ ਬਾਈ? ਇਹ ਥੱਲੇ ਕਿੰਨਾ ਦੁੱਧ ਆ?
ਇਹਦੇ ਥੱਲੇ ਹੈਗਾ ਜੀ 16 ਕਿਲੋ, 2.5 ਮਹੀਨੇ ਦੀ ਗੱਭਣ ਇਹ।
ਅੱਛਾ, ਇਹ 2.5 ਮਹੀਨਿਆਂ ਦੀ ਗੱਭ ਹੈ। ਇਹ ਇੱਕੇ ਟੀਕੇ ਤੇ ਹੋ ਗਈ?
ਇਹ ਨਹੀਂ, ਇਹ ਸਾਨ ਤੋਂ ਕਰਾਈ ਸੀ।
ਅੱਛਾ, ਇਹ ਵੀ ਢੱਠੇ ਤੋਂ ਹੀ ਹੈ। ਇਹ ਵੀ ਨਹੀਂ ਰਹੀ ਸੀ?
ਨਹੀਂ ਰਹੀ ਨਹੀਂ, ਮੈਂ ਵੈਸੇ ਹੀ ਲੈ ਗਿਆ ਉਹਦੇ।
ਅੱਛਾ, ਵੈਸੇ ਹੀ ਲੈ ਗਿਆ, ਮਤਲਬ ਪਹਿਲੀ ਵਾਰੀ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? ਇਹ ਵੱਛੀ ਹੈ ਨਾ ਇਹਦੀ ਸ਼ਾਇਦ?
ਇਹ ਢਾਈਆਂ ਦੀ ਨਹੀਂ, ਇਹ ਉਹ ਅੰਦਰ ਖੜੀ ਆ।
ਅੱਛਾ, ਇਹ ਅੰਦਰ ਆ।
ਉਹਦੀ ਵੱਛੀ ਹੈ ਜੀ, ਇਹ 2 ਮਹੀਨੇ।
ਬਾਈ ਦਾ ਨੰਬਰ ਵੀ ਪਾਵਾਂਗੇ ਜੀ ਵੀਡੀਓ 'ਚ, ਤੁਹਾਨੂੰ ਦੱਸਾਂਗੇ, ਉਧਰ ਵੀ ਦਿਖਾਉਣੇ ਆ ਤੁਹਾਨੂੰ ਪਸ਼ੂ ਸਾਰੇ ਬਾਈ ਦੇ। ਕਿੰਨਾ ਦੁੱਧ ਪਾ ਦਿੰਦੇ ਆ ਬਾਈ, ਕਿੰਨੇ ਪਸ਼ੂ ਆ ਜਾਓ ਦਿਖਾਉਣੇ ਆ ਪਸ਼ੂ ਆਪਾਂ।
45-46 ਕਿਲੋ ਪਾ ਦਿੰਦੇ ਵਧੀਆ।
ਤੇ ਬਾਈ ਤੂੰ ਪਸ਼ੂ ਫਿਰ ਘਰ ਦੇ ਕਿੰਨੇ ਕੁ ਰੱਖਦਾ?
ਘਰ ਦੇ 5-6 ਪੱਕੇ ਆ, 6 ਕੁ ਪਸ਼ੂ ਪੱਕੇ ਆ ਜੀ।
ਤੇ ਵਪਾਰ ਲਾਈਨ 'ਚ ਪੱਕਾ ਕੰਮ ਕਰਦੇ ਆ ਤੁਸੀਂ ਕਿ ਕਿਤੇ ਮਿਲ ਗਿਆ ਲੈ ਲਿਆ?
ਨਹੀਂ, ਜਿਵੇਂ ਕੋਈ ਬਾਹਲਾ ਮੰਡੀ ਮੁੰਡੀ ਦਾ ਕੰਮ ਨਹੀਂ ਵੀਰੇ, ਘਰੇ ਲੋਕਲ ਸੇਲ ਦਾ ਹੀ ਹੈ।
ਅੱਛਾ, ਆਹ ਗਾਂ ਦੀ ਵੱਛੀ ਆ ਨਾ?
ਹਾਂ, ਇਹਦੀ ਹੈ ਜੀ।
ਇਹ ਥੱਲੇ ਕਿੰਨਾ ਦੁੱਧ ਹੈ?
ਇਹ 23-24 ਕਿਲੋ ਪੀਕ ਲੈਵਲ ਤੇ ਚੱਲੀ।
ਅੱਛਾ, 23-24 ਕਿਲੋ ਦੁੱਧ ਹੈ ਇਹ ਥੱਲੇ।
ਹਾਂਜੀ।
ਠੀਕ ਹੈ, ਹਿਸਾਬ ਨਾਲ ਹੀ ਲਈ ਸੀ?
ਹਾਂ, ਇਹ ਹਿਸਾਬ ਨਾਲ ਲਈ ਸੀ।
ਹਾਂ, ਗਾਂ ਸਿੰਗ ਆ ਨਾ ਥੋੜੀ ਜਿਹੀ ਵੱਡੀ ਆ ਹਨਾ। ਹਾਂ, ਦੁੱਧ ਦਾ ਹੀ ਕੰਮ ਕਰਦੇ ਆ। ਆਹ ਗੱਭਣ ਆ ਹਨਾ?
ਇਹ ਤੋਕੜ ਗੱਭਣ 6 ਮਹੀਨਿਆਂ ਦੀ।
ਅੱਛਾ, ਇਹ 6 ਮਹੀਨਿਆਂ ਦੀ ਗੱਭਣ ਆ। ਠੀਕ ਆ।
ਇਹਦੇ ਅੱਜ ਉਹ ਲਾਤਾ ਨਾ।
ਹਾਂ ਹਾਂ, ਇਹਨੂੰ ਥੋੜੀ ਜਿਹੀ ਪ੍ਰੋਬਲਮ ਹੈਗੀ ਹੈ ਮਸਟਾਈਟਸ ਵਾਲੀ, ਮੰਨ ਲਓ ਮਸਟਾਈਟਸ ਨਹੀਂ ਕਹਿ ਸਕਦੇ ਕਿ ਥੋੜੇ ਥਣ ਚੋਂ ਛਿੱਡੀਆਂ ਆਉਂਦੀਆਂ, ਡਰਾਈ ਕਰਕੇ ਵੀ ਕਈ ਵਾਰੀ ਪਸ਼ੂ ਦੇ ਆਉਣ ਲੱਗ ਜਾਂਦੀਆਂ। ਬਾਈ ਨੂੰ ਦੱਸਿਆ ਇਹਦੇ ਬਾਰੇ ਵੀ ਕੋਈ ਦਿੱਕਤ ਨਹੀਂ।
ਆਹ ਮੱਝ ਸੇਲ ਤੇ ਆ ਜੀ।
ਹਾਂਜੀ।
ਕਿੰਨਾ ਦੁੱਧ ਆ?
ਇਹਦੇ ਥੱਲੇ 10 ਤੋਂ 11 ਕਿਲੋ ਦੁੱਧ ਖੁੱਲਾ ਜੀ, ਮਹੀਨੇ ਕੁ ਦਾ ਸੂਆ ਜੀ।
ਅੱਛਾ, 10 ਤੋਂ 11 ਕਿਲੋ ਦੁੱਧ ਹੈਗਾ। ਮੰਨ ਲਓ ਚੋ ਕੇ ਲੈ ਜੇ ਭਲਾ ਦੋ ਡੰਗ ਅਗਲਾ।
ਹਾਂਜੀ ਹਾਂਜੀ, ਬਿਲਕੁਲ ਤਿੰਨ ਡੰਗ ਚੋਲੇ ਜੀ, ਚਾਰ ਡੰਗ ਚੋਲੇ।
ਕੀ ਰੇਟ ਰੱਖਿਆ ਬਈ ਇਹਦਾ?
ਇਹਦਾ ਰੇਟ ਬਾਈ ਮਾਨ ਤਾਨ 84,000 ਚੋਂ ਕਰ ਦਿਆਂਗੇ ਜੀ।
ਥੋੜੀ ਲਿੱਸੀ ਹੈ ਨਾ, ਬੱਚਾ ਹੈ ਨਹੀਂ?
ਹਾਂ, ਕੱਲਾ ਲਿੱਸਾ ਪਾਣੀ ਆ, ਬੱਚਾ ਹੈਗਾ ਜੀ, ਕੱਟਾ ਬੈਠਾ ਹੋਵੇ ਬਾਹਰ।
ਅੱਛਾ, ਇਹਦਾ ਬੱਚਾ ਵੀ ਹੈਗਾ।
ਹਾਂਜੀ
ਠੀਕ ਹੈ ਜੀ, ਤੁਸੀਂ ਕੰਟੈਕਟ ਕਰ ਸਕਦੇ ਆ ਬਾਈ ਨਾਲ ਜੀ ਇਹ ਜੇ ਤੁਸੀਂ ਮੱਝ ਖਰੀਦਣਾ ਚਾਹੁੰਦੇ ਆ ਤਾਂ।
ਹਾਂਜੀ,
ਥੋੜੀ ਲਿੱਸੀ ਜ਼ਰੂਰ ਆ, ਪਰ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਹੈ 10-11 ਕਿਲੋ ਦੀ। ਥਣ ਲੇਵੇ ਦੀ ਸਾਫ਼ ਆ ਬਾਈ, ਕੋਈ ਭੂਰ ਛਿੱਟਾ ਨਹੀਂ?
ਹਾਂ ਬਿਲਕੁਲ ਸਾਫ, ਕੋਈ ਬਿਲਕੁਲ ਸਾਫ ਹੈ, 100% ਸਾਫ ਹੈ ਜੀ, ਕੋਈ ਦਿੱਕਤ ਨਹੀਂ।
ਕਈ ਵਾਰ ਕੋਈ ਬੰਦਾ ਦੂਰੋਂ ਆਉਂਦਾ ਹਨਾ, ਵੀ ਕੋਈ ਦਿੱਕਤ ਨਹੀਂ ਗੀ।
ਹਾਂਜੀ
ਹਾਂ, ਬਾਕੀ ਤੁਸੀਂ ਆਪਦੀ ਤਸੱਲੀ ਬਾਈ ਨਾਲ ਗੱਲ ਕਰਕੇ, ਜਿਹੜੇ ਬੰਦੇ ਨੇ ਕੋਈ ਵੀਡੀਓ ਮੰਨ ਲਓ ਲੈਣੀ ਹੈ ਮੱਝ ਜੀ, ਮੈਨੂੰ ਕਮੈਂਟ ਕਰਕੇ ਨੰਬਰ ਬਾਈ ਦਾ ਪੁੱਛ ਸਕਦਾ, ਮੈਂ ਤੁਹਾਨੂੰ ਦੱਸ ਦੂੰਗਾ।
ਹਾਂਜੀ,
ਮੇਨ ਆਪਾਂ ਉਹ ਦੋ ਰਿਪੀਟਰ ਗਾਵਾਂ ਤੇ ਆਏ ਸੀਗੇ ਤੇ ਉਹ ਗੱਭਣ ਕਰਕੇ ਵੀ ਤੁਹਾਨੂੰ ਪਾਵਾਂਗੇ ਵੀਡੀਓ। ਠੀਕ ਹੈ, ਬੁਰਜ ਜਵਾਹਰ ਸਿੰਘ ਵਾਲੇ ਪਿੰਡ ਆਏ ਸੀਗੇ ਜੀ। ਉਹ ਜਿਹੜੀ ਮੇਨ ਗਾਂ ਬਸ ਉਹ ਅੱਜ ਉਹਦਾ ਟਰੀਟਮੈਂਟ ਕਰਨ ਆਏ ਸੀ। ਬਾਈ ਕਹਿੰਦਾ ਦੂਜੀ ਗਾਂ ਵੀ ਨਹੀਂ ਰਹਿੰਦੀ ਗੀ। ਇਹ ਦੋ ਗਾਵਾਂ ਬਾਈ ਕੋਲੇ ਰਿਪੀਟਰ ਆ, ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਤੁਸੀਂ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਜੀ ਵੀ ਬਾਈ ਦੀ ਖੁਰਾਕ ਦੀ 1% ਵੀ ਕਮੀ ਨਹੀਂ ਗੀ। ਪਸ਼ੂ ਦੇਖੋ ਵੀ ਕੋਈ ਐਂ ਦਿੱਕਤ ਨਹੀਂ, ਇਹਨੂੰ ਨੌਲੇਜ ਨਹੀਂ ਬੰਦੇ ਨੂੰ, ਹੈਨਾ, ਫੇਰ ਵੀ ਪਸ਼ੂ ਰਿਪੀਟ ਕਰ ਰਹੇ ਆ।
ਵੱਡੀ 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 ਵੱਡੀ।
ਦੇਖ ਲਓ ਤੁਸੀਂ ਵੀ ਐਂ ਕੋਈ ਲਿੱਸਾ ਲਾਵਾਂ ਪਸ਼ੂ ਕੋਈ ਵੀ ਨਹੀਂਗਾ ਬਾਈ ਦਾ। ਆਹ ਗਾਂ ਦੇਖ ਲਓ, ਇਹ ਕਿੰਨਾ ਦੁੱਧ ਦੇ ਰਹੀ ਹੈ ਬਾਈ?
ਕਿਹੜੀ?
ਆਹ ਸਾਹਮਣੇ।
ਇਹ ਸਾਹਮਣੇ ਹੁਣ ਤਾਂ ਘਟੀ ਵੀ ਹੈ ਜੀ, 8 ਕਿਲੋ ਤੇ ਚੱਲਦੀ ਹੈ। ਤਾਜੀ ਦਾ ਪੀਕ ਲੈਵਲ ਇਹਦਾ 25-26 ਕਿਲੋ ਸੀ, 60 ਫੈਂਟ ਸੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਤਾਂ ਹੋ ਗਿਆ ਜੀ 8-9 ਮਹੀਨੇ ਹੋ ਗਏ।
ਦੁੱਧ ਬਹੁਤ ਛੇਤੀ ਘਟ ਗਈ।
ਦੁੱਧ ਫਿਰ ਵੱਛੀ ਕਰਕੇ, ਕ੍ਰੋਸ ਪਾਣ ਕਰਕੇ ਨਾ ਵੱਛੀ।
ਅੱਛਾ, ਵੱਛੀ ਮਰ ਗਈ ਸੀ।
ਹਾਂ, ਵੱਛੀ ਨੂੰ ਪਤਾ ਨਹੀਂ ਕੀ ਪ੍ਰੋਬਲਮ ਆਈ।
ਇਹਨਾਂ ਦੇ ਬੱਚੇ ਸਾਹਮਣੇ ਪੈਂਦੇ ਆ ਨਾ, ਬਹੁਤ ਕਰਦੀ ਸੀ ਬੱਚੇ ਦਾ ਊਂ।
ਹਾਂ, ਸਾਹਮਣੇ ਪੈਂਦੇ। ਹਾਂ, ਇਹਦੇ ਦਾ ਪੈਸਾ ਬਹੁਤ ਲੱਗ ਗਿਆ ਜੀ, 85,000 ਰੁਪਇਆ ਲੱਗ ਗਿਆ ਗੱਭਣ ਦਾ ਮੈਨੂੰ ਜੀ।
ਅੱਛਾ,
ਅੰਮ੍ਰਿਤਸਰ ਦੇ ਬੰਦੇ ਮੰਗਦੇ ਸੀ, ਕਹਿੰਦੇ ਦੱਸ ਕਿੰਨੇ ਮਾਨ ਤਾਨ ਕਿੰਨਾ ਕਰੇਗਾ।
ਹਾਂ,
ਉਹ ਅਸੀਂ ਕਿਹਾ ਵੀ ਮਈਆਂ ਵਰਗਾ ਦੁੱਧ ਆ, ਚਲੋ ਵੀ ਦੁੱਧ ਦਾ ਕੰਮ ਮਿਲਦੀ ਨਹੀਂ।
ਨਹੀਂ ਗਾਂ ਚੰਗੀ ਐ ਜੀ, ਗਾਂ ਮਿਲਦੀ ਇਹ ਪਤਾ ਕੀ ਐ, ਇਹੋ ਜਿਹੀਆਂ ਵੱਛੀਆਂ ਨਹੀਂ ਸਾਂਭਦਾ ਕੋਈ, ਤਾਂ ਨਹੀਂ ਗਾਂ ਮਿਲਦੀ।
ਹਾਂਜੀ, ਹਾਂ, ਵੱਛੀਆਂ ਨਹੀਂ ਸਾਂਭਦਾ ਆਪਾਂ ਵੇਹਣੇ ਸੈਕਸਡ ਹੀ ਭਰਾਂਗੇ ਇਹਦੇ, ਹੁਣ ਮਹਾਰਾਜ ਸੁੱਖ ਰੱਖੇ।
ਹਾਂ ਆਪਾਂ, ਹਾਂ ਨਹੀਂ ਟੀਕਾ ਚੰਗਾ ਹੀ ਲਾਵਾਂਗੇ ਇਹਦੇ।
ਹਾਂਜੀ, ਜਰਸੀ ਦਾ ਸਾਰਾ ਚੱਲ ਸੈਕਸਡ ਲਾ ਦਿਆਂਗੇ।
ਇਹਦੇ ਆਪਾਂ 100% ਦੇਖਾਂਗੇ ਜਰਸੀ। ਵੈਸੇ ਜਰਸੀ ਦਾ ਸੀਮਨ ਆਇਆ ਨਾ ਬਈ, ਜਰਸੀ ਦਾ ਇਕੱਲਾ ਰੰਗ ਹੀ ਰੰਗ ਆ ਲਾਲ ਇਹਦਾ ਤੇ, ਪਰ ਗਾਂ ਕ੍ਰਾਸ ਬਰੀਡ ਦੀ ਆ ਤੇਰੀ।
ਹਾਂ ਹਾਂ ਹਾਂ
ਜਿਵੇਂ ਇਹਦਾ ਕੱਦ ਕਾਠ ਆ ਉਸ ਹਿਸਾਬ ਨਾਲ ਜੇ HF ਲੱਗੇ ਨਾ, ਉਹ ਜਰਸੀ 'ਚ ਬਾਹਲਾ ਦੁੱਧ ਨਹੀਂ ਆਉਣਾਗਾ।
ਹਾਂ, ਬਹੁਤ ਵਧੀਆ ਜੈਨਟਿਕ ਵਧੀਆ ਬਣੂਗਾ।
ਹਾਂ, ਵਧੀਆ ਬਣ ਜੂਗਾ ਤੇ ਕ੍ਰਾਸ ਬਰੀਡ ਬੱਚਾ ਵੀ ਵਧੀਆ ਆਊਗਾ।
ਠੀਕ ਹੈ ਜੀ।
ਇਹਦੇ ਵੀ ਸੈਕਸਰ ਲੱਗ ਜਾਣਾ। ਇਹ ਤੂੰ ਗਾਂ ਨੂੰ ਵੇਚੇਗਾ ਤਾਂ ਨਹੀਂ ਹੈ ਨਾ ਮੇਰੇ ਹਿਸਾਬ ਨਾਲ, ਕਿਉਂ ਗਾਂ ਤੇਰੀ ਤਿੱਲ ਹੋ ਗਈ ਹੈ ਨਾ।
ਹਾਂਜੀ, ਨਹੀਂ ਵੇਚਦਾ ਜੀ। ਹਾਂ, 27-28 ਲੀਟਰ ਤੇ ਚੱਲੀ ਜਾਂਦੀ ਜੀ ਪੀਕ ਲੈਵਲ ਤੇ।
27-28 ਕਿਲੋ ਦੁੱਧ ਆ।
ਹਾਂਜੀ,
ਇਹ ਗਾਂ ਬਾਈ ਦੀ ਤਿੱਲ ਹੋ ਗਈ ਬਾਈ, ਕੱਟ ਲੱਗ ਗਿਆ ਸੀ ਥਣ ਤੇ, ਤੇ ਤਾਂ ਕਰਕੇ ਬਾਈ ਇਹ ਵੇਚਦਾ ਨਹੀਂ। ਇਹਦੇ ਵੀ ਸੈਕਸਡ ਹੀ ਲਾਵਾਂਗੇ। ਮੈਂ ਗੱਲ ਕਰਦਾ ਵੀ ਜਿਹੜੀ ਗੱਲ ਆਪਣੀ ਵਿੱਚ ਹੀ ਰਹਿ ਗਈ ਵੀ ਕਈ ਵਾਰੀ ਕੋਈ ਸੇਵਾ ਵੀ ਮੈਟਰ ਨਹੀਂ ਐ ਹੁੰਦਾ ਵੀ ਪਸ਼ੂ ਲਿੱਸੇ ਲਾਵੇਂ ਯਾਰ। ਹੁਣ ਤੁਸੀਂ ਦੇਖ ਲਓ ਵੀ ਇਹਨਾਂ 'ਚ ਕੋਈ ਕਮੀ ਹੈ ਲੱਗਦੀ ਹੈ ਤੁਹਾਨੂੰ? ਕੱਲ ਹੁਣ ਮੈਂ ਸਾਡੇ ਪਿੰਡ ਦੀ ਵੀਡੀਓ ਪਾਈ ਸੀ, ਸ਼ਾਇਦ ਬਾਈ ਤੁਸੀਂ ਵੀ ਦੇਖੀ ਹੋਵੇ ਹਨਾ, ਉਹ ਬਾਈ ਦੇ ਪਸ਼ੂ ਬਹੁਤ ਲਿੱਸੇ ਆ, ਮੈਂ ਮੰਨਦਾ ਹਨਾ, ਪਰ ਜਿਹੜੀਆਂ ਦੋ ਵਹਿੜਾਂ, ਹਾਂ ਦੋ ਵਹਿੜਾਂ ਉਹ ਸਹੀ ਲੱਗੀਆਂ।
ਵੇਖੀ, ਹਾਂਜੀ ਹਾਂਜੀ, ਵੇਖੀ। ਹਾਂ, ਲਿੱਸੇ ਸੀ, ਕਮੈਂਟ ਵੀ ਆਉਂਦੇ ਹੁੰਦੇ ਸੀ।
ਆਹ ਦੇਖੋ ਤੁਸੀਂ ਹੁਣ ਕਿੰਨੇ ਰਾਜੀ ਪਸ਼ੂ ਹੈ ਤੇ ਫੇਰ ਵੀ ਰਿਪੀਟ ਕਰੀ ਜਾਂਦੇ ਆ। ਤਿੰਨ ਚਾਰ ਦੋ ਤਿੰਨ ਵਾਰੀ ਆਹ ਨਹੀਂ ਰਹੀ ਗਾਂ, ਵੇਖ ਲਓ ਢੱਠੇ ਤੋਂ ਵੀ ਨਹੀਂ ਰਹੀ ਗੀ। ਉਹ ਗਾਂ ਵੀ ਦੋ ਤਿੰਨ ਵਾਰੀ ਨਹੀਂ ਰਹੀ, ਕੋਈ ਉਹ ਗਾਂ ਐ ਨਹੀਂ ਲੱਗਦੀ ਵੀ ਯਾਰ ਕਿਸੇ ਪਾਸੇ ਉਹ 'ਚ ਕੋਈ ਖੁੰਝੀ ਆ ਗਾਂ ਹਨਾ। ਤੇ ਇੱਥੇ ਕਈ ਵਾਰੀ ਦਿੱਕਤ ਰਿਪੀਟ ਬਰੀਡਿੰਗ ਦੀ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਖੁਰਾਕ ਕਰਕੇ ਹੀ ਆਉਂਦੀ। ਬਾਈ ਚਾਰ ਪਾਉਣੇ ਕਿ ਪੱਠੇ ਹੀ ਪਾਉਣੇ ਤੁਸੀਂ?
ਨਹੀਂ ਵੀਰੇ, ਹਰਾ ਚਾਰਾ।
ਹਰਾ ਚਾਰਾ, ਚਾਰ ਵੀ ਨਹੀਂ ਪਾਉਂਦੇ।
ਹਾਂ, ਸਾਈ ਲਈ ਨਹੀਂ।
ਹਰੇਕ ਚੀਜ਼ ਪਾਸਿਓਂ ਮੰਨ ਕੇ ਚੱਲੋ ਬਾਈ ਨੂੰ ਨੌਲੇਜ ਵੀ ਹੈਗੀ ਆ, ਫੇਰ ਹੀ ਵਪਾਰ ਲੈਣ ਦਾ ਕੰਮ ਕਰਦਾ ਹਨਾ, ਪਰ ਪਸ਼ੂ ਫੇਰ ਵੀ ਰਿਪੀਟਰ ਹੈ।
ਤੇ ਨਾਲ ਬਾਈ ਵਪਾਰ ਦੇ ਦੁੱਧ ਦਾ ਕੰਮ ਕਰਦਾ, 45, 46, 50 ਕਿਲੋ ਦੁੱਧ ਵਧੀਆ ਪਾਈ ਜਾਂਦਾ ਬਾਈ, ਨਾਲੇ ਇੱਕ ਅੱਧਾ ਪਸ਼ੂ ਲੈ ਕੇ ਵੇਚ ਲੈਂਦਾ। ਧੰਦਾ ਬਹੁਤ ਵਧੀਆ। ਹੁਣ ਤਾਂ ਲੋਕਾਂ ਨੂੰ ਚਲੋ ਸ਼ੌਂਕ ਵੀ ਪਿਆ ਵਿਆ ਤੇ ਤੁਸੀਂ ਇਹਦੇ ਨਾਲ ਜੁੜਨਾ ਤਾਂ ਸ਼ੁਰੂ ਚਾਰ ਪੰਜ ਗਾਵਾਂ ਤੋਂ ਕਰਕੇ ਵਧੀਆ ਕੰਮ ਆ ਬਾਈ, ਸਹੀ ਕੰਮ ਆ ਬਾਈ। ਕਿੰਨੇ ਕੁ ਪੈਸੇ ਲਾਏ ਸੀ ਸ਼ੁਰੂ 'ਚ ਕਿ ਵਾਹਵਾ ਟਾਈਮ ਹੋ ਗਿਆ ਕਰਦੇ ਨੂੰ?
ਬਸ ਘਰ ਦੇ ਤੋਂ ਸ਼ੁਰੂ ਕਰਿਆ ਸੀ, ਜਿੰਨੀਆਂ ਕਿ ਘਰ ਦੀ ਇੱਕ ਦੋ ਸੀਗੀਆਂ, ਵਧੀਆ ਚੱਲੀ ਜਾਂਦੀ।
ਇੱਕ ਦੋ ਸੀਗੀਆਂ। ਕਿੰਨਾ ਚਿਰ ਹੋ ਗਿਆ?
ਬਾਈ ਇਹਦਾ 2012-13 ਦੇ ਲੱਗੇ ਆ।
2012-13 ਦੇ।
ਹਾਂਜੀ।
ਕਿੰਨੇ ਪਸ਼ੂ ਲਏ ਸੀ ਉਦੋਂ?
ਬਸ ਘਰ ਦੇ ਸੀ ਜਿਹੜੇ ਸੀਗੇ ਜੀ, ਇੱਕ ਦੋ।
ਅੱਛਾ, ਇਹ ਹੁਣ ਮੰਨ ਲਓ ਆਪਦੀਆਂ ਹੀ ਆ ਇਹ?
ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਆਹ ਗਾਂ ਦਾ ਚਲੋ ਤੁਸੀਂ ਲਈ ਆ, ਪਰ ਜਿਹੜੇ ਆਪਦੀਆਂ ਹੀ ਆ ਤੁਹਾਡੀਆਂ ਗਾਂ।
ਹਾਂਜੀ, ਚੇਂਜ ਕਰ ਦਈਦੀਆਂ ਨਾ ਫਿਰ ਜਦੋਂ ਜ਼ਿਆਦਾ ਸੂਏ ਹੋ ਜਾਂਦੇ।
ਅੱਛਾ, ਉਸ ਹਿਸਾਬ ਨਾਲ ਵੇਚ ਦਿੰਦੇ ਆ ਪਸ਼ੂ।
ਹਾਂਜੀ, ਬਦਲਦੇ ਨੇ।
ਹਾਂ ਵੀ ਉਹ ਕੋਈ ਐ ਨਹੀਂ ਵੀ ਪੱਲਿਓਂ ਪੈਸੇ ਲਾ ਕੇ ਨਹੀਂ ਤੁਸੀਂ ਐ ਪਸ਼ੂ ਰੱਖ।
ਹਾਂ, ਜਿਵੇਂ ਹੁਣ ਆਹ ਵੱਛੀ ਆ ਗਈ ਐਤਕੀ, ਚੰਗੀ ਆ ਗਈ, ਇਹ ਰੱਖ ਲਈ ਸੀ।
ਅੱਛਾ, ਇਹ ਘਰ ਦੀ ਹੈ?
ਨਹੀਂ, ਲਈ ਸੀ ਐਤਕੀ ਲਈ ਹੈ।
ਅੱਛਾ, ਇਹ ਲਈ ਸੀ। ਜੇ ਮੰਨ ਲਓ ਜਿਹੜਾ ਪਸ਼ੂ ਲੈ ਲੈਂਦੇ ਆ, ਜਿਹੜਾ ਚੰਗਾ ਲੱਗੇ ਉਹ ਰੱਖ ਲੈਂਦੇ ਆ, ਉਹ ਦੁੱਧ ਤੇ ਖੜ ਜਾਂਦਾ।
ਆਹ ਦੁੱਧ ਤੇ ਖੜ ਜਾਂਦਾ। ਹਾਂਜੀ।
ਠੀਕ। ਇਹ ਕਿੰਨੇ ਦੀ ਲਈ ਸੀ?
ਹੁਣ 15 16 ਕਿਲੋ ਕੱਢੀ ਜਾਂਦੀ ਹੈ, 40,000 ਦੀ ਲਈ ਸੀ।
ਬਹੁਤ ਹਿਸਾਬ ਨਾਲ ਲਈ ਸੀ ਹਨਾ।
ਹਾਂ, 17 18 ਕਿਲੋ ਦੁੱਧ ਕੱਢਿਆ, ਹੁਣ ਵੀ 15 16 ਤੇ ਚੱਲੀ ਜਾਂਦੀ ਹੈ, ਤਿੰਨਾਂ ਦੀ ਗੱਭਣ ਹੋ ਗਈ।
ਹਾਂ, ਤਿੰਨਾਂ ਦੀ ਗੱਭਣਾ ਫਿਰ ਬਹੁਤ ਵਧੀਆ। ਹਾਂ, ਜਿਹੜੀ ਗੱਲ ਹੈ।
ਹਾਂ।
ਟੀਕਾ ਕਿਹੜਾ? ਸੱਚੇ ਤਾਂ ਢੱਠੇ ਤੋਂ ਹੀ ਬਣੀ ਹੈ ਨਾ।
ਹਾਂ, ਇਹ HF ਤੋਂ ਕ੍ਰੋਸ ਕਰਾਈ ਹੈ।
ਹਾਂ, ਅੱਛਾ, ਇਹ ਤੁਹਾਡੇ ਇੱਥੇ ਨੇੜੇ ਹੈਗਾ ਕੋਈ ਕਿ ਲਿਜਾਣਾ ਮੈਨੂੰ?
ਹਾਂ, ਸਾਹੋ ਹੈਗਾ ਨਾਲ ਦੇ ਪਿੰਡ ਦੇ ਸਰਪੰਚ ਕੋਲ।
ਅੱਛਾ, ਫਾਰਮ ਵਾਲਿਆਂ ਕੋਲੇ ਆ, ਫਿਰ ਤਾਂ ਵਧੀਆ ਹੀ ਹੋਊਗਾ ਨਾ।
ਹਾਂ ਹਾਂ, ਫਾਰਮ ਵਾਲਾ। ਹਾਂ ਹਾਂ ਜੀ।
ਪਰ ਫਿਰ ਵੀ ਕੋਸ਼ਿਸ਼ ਕਰਿਆ ਕਰ ਵਧੀਆ ਟੀਕੇ ਭਰਾਇਆ ਕਰ।
ਹਾਂ, ਨਹੀਂ ਟੈਂਪਰੇਚਰ ਵਧੀਆ।
ਵਧੀਆ ਵਧੀਆ ਵਹਿੜ ਆ ਨਾ, ਇਹਨੇ ਰਹਿ ਵੀ ਇੱਕੇ ਟੀਕੇ ਤੇ ਜਾਣਾ ਸੀਗਾ।
ਹਾਂ ਹਾਂ ਜੀ।
ਹਾਂ, ਸੈਕਸਡ 'ਚ ਥੋੜ੍ਹਾ ਜਿਹਾ ਚਲੋ ਫਾਇਦਾ, ਫਿਰ ਵੀ 10% ਵੱਛੇ ਦੇ ਚਾਂਸ ਹੁੰਦੇ ਆ, ਇਹਦੇ 'ਚ ਪਤਾ ਹੀ ਨਹੀਂਗਾ ਵੀ ਵੱਛਾ ਆਉਣਾ ਕਿ ਵੱਛੀ ਆਉਣੀ ਹੈ।
ਹਾਂਜੀ।
ਬੰਦਾ ਸੇਵਾ ਉਸ ਹਿਸਾਬ ਨਾਲ ਕਰ ਲੈਣਾ, ਫਰਕ ਤਾਂ ਬਾਹਲਾ ਪੈਂਦਾ ਹੀ ਨਹੀਂਗਾ।
ਹਾਂਜੀ।
ਵੇਚਣ ਵੇਲੇ ਵੀ ਪਸ਼ੂ ਸਹੀ ਰਹਿੰਦਾ। ਬਾਕੀ ਬਾਈ ਨੂੰ ਦੱਸਿਆ ਇਹਨਾਂ ਦਾ ਟਰੀਟਮੈਂਟ ਜੀ, ਬਸ ਛੇਤੀ ਪਾਵਾਂਗੇ ਤੁਹਾਨੂੰ ਗੱਬਨ ਦੀ ਵੀਡੀਓ ਇਹਨਾਂ ਦੀ। ਧੰਨਵਾਦ ਜੀ। ਆਪਣੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਆ ਕਰੋ ਜੀ ਕਿਵੇਂ ਦੀ ਲੱਗਦੀ ਹੈ। ਧੰਨਵਾਦ।